ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ ਜੀ, ਸਭ ਠੀਕ ਠਾਕ ਜੀ?
ਵਧੀਆ ਭਾਜੀ, ਵਧੀਆ।
ਚਲੋ, ਕਿਵੇਂ ਚੱਲਦਾ ਕੰਮ ਜੀ?
ਕੰਮ ਬੜਾ ਵਧੀਆ ਭਾਜੀ ਚੱਲਣ ਡਿਆ।
ਵੇਖ ਲਓ, ਐਟ ਏ ਟਾਈਮ ਫਿਰ ਮਾਲ ਸਾਰਾ ਇਕੱਠਾ ਕੀਤਾ।
ਮਾਲ ਮਿਲ ਮੁਲ ਜਾਂਦਾ ਵੀਰ, ਇਲਾਕਾ ਬੜਾ ਆਪਣਾ ਇੱਥੇ। ਥੋੜਾ ਮਾਲ ਜਿੰਨਾ ਕੁ ਮਰਜ਼ੀ ਲਈ ਜਾਵੇ, ਜਾਣ ਕੇ ਭਾਈ ਦੇ ਬਾਹਰ।
ਸੁਬਾਹ ਦਾ ਵੈਸੇ ਮਨਾ ਕਰਦਾ ਤੁਸੀਂ।
ਨਹੀਂ, ਸੁਬਾਹ ਹੈ ਹੀ ਇੱਕੋ ਮੱਝ ਸੀ ਉਹ ਪਰਲੀ।
ਅੱਛਾ, ਪਰਲੀ ਮੱਝ ਸੀ, ਹੈਂ ਜੀ।
ਛੇ ਸੱਤ ਲਈਆਂ ਅਜੇ, ਇੱਕ ਦੋ ਹੋਰ ਆਉਣ ਡਈਆਂ।
ਠੀਕ ਹੈ।
ਹਾਂਜੀ, ਉਹ Sandeep dairy farm ਵੇਖਣ ਵਾਲੇ ਵੀਰ ਭੈਣ ਭਰਾ, ਸਤਿ ਸ਼੍ਰੀ ਅਕਾਲ ਜੀ।
ਚਲੋ, ਕਰੀਏ ਸ਼ੁਰੂ ਜੀ?
ਹਾਂਜੀ।
ਇਹ ਕਿੱਧਰੋਂ ਲੱਗੀ? ਮੱਝ ਤੋਂ ਲੱਗੀ?
ਮੱਝ ਤੋਂ।
ਆ ਜਾਓ ਮੱਝ। ਗੱਭਣ ਹੈ ਜੀ ਇਹ?
ਮੱਝ ਝੋਟੀ ਵੀਰ, ਦੂਜਾ ਸੂਆ।
ਗੱਭਣ?
ਹਾਂ।
ਹਾਂਜੀ। ਬਾਈ ਜੀ, ਕਿੰਨੇ ਟਾਈਮ? ਮੈਂ ਐਂਡ ਪੀਸ ਹੀ ਹੈ ਜੀ।
ਤੇ ਬਹੁਤ ਵਧੀਆ।
ਹਾਂ।
ਦੂਜਾ ਸੂਆ। ਵੇਖ ਲਓ ਵੀ ਕਿਹਨੂੰ ਹੁਣ ਕਿਹੜੇ ਇਲਾਕੇ ਦੀ ਆਖੀਏ।
ਤੁਸੀਂ ਹੁਣ ਇੱਥੋਂ ਲੋਕਲ ਲਈ ਹੈ ਕਿ ਨਹੀਂ ਜੀ?
ਲੋਕਲ ਇੱਥੋਂ ਆਪਾਂ ਵੇਖ ਲਓ, ਮੈਂ ਕੱਢੀ ਆ, ਕੱਢੀ ਦੀ ਕਿੱਡੀ ਸੋਨੇ ਵਰਗੀ ਇੱਥੇ।
ਹਾਂਜੀ, ਹਾਂਜੀ, ਬਿਲਕੁਲ। ਕਿੰਨਾ ਬਾਈ ਜੀ ਦੁੱਧ ਕਰ ਜੂ ਜੀ?
ਦੁੱਧ ਵੀਰ 13.5 ਕਿਲੋ ਪਲੂਣ ਨੇ ਦਿੱਤਾ, ਆਈ ਵੀ ਤੇਰੇ ਯਾਰ ਬੰਦੇ ਕੋਲ ਪਹਿਲੇ ਸੂਏ।
ਅੱਛਾ।
ਹਾਂ, ਦੂਜੇ ਸੂਏ ਅਸੀਂ ਆਪਾਂ ਪਿੰਡੋਂ ਮੈਂਹ ਲਈ ਏ।
ਕਿਹੜਾ ਆ ਗਿਆ ਮੇਰਾ ਯਾਰ?
ਗੁਰਸ਼ਿੰਦਰ ਕੋਲ ਲਈ ਸੀ ਉਹਨਾਂ ਪਹਿਲੇ ਸੂਏ।
ਅੱਛਾ, ਗੁਰਸ਼ਿੰਦਰ ਤੋਂ ਲਈ, ਠੀਕ ਹੈ।
ਮੰਗਾਈ, ਪਰ ਬੜੀ ਚੰਗੀ ਨਿਕਲੀ ਝੋਟੀ।
ਗੁਰਸ਼ਿੰਦਰ ਹੋਣੀਂ ਫਿਰ ਬਾਈ ਜੀ ਉਧਰੋਂ ਲੈ ਕੇ ਆਏ।
ਇਹ ਉਧਰ ਦੀ ਮੈਂਹ ਵੀਰ, ਇੱਧਰ ਦੀ ਨਹੀਂ।
ਹਾਂ, ਉਧਰੋਂ ਲੈ ਕੇ।
ਉਹਦੇ ਕੋਲ ਲਈ ਸੀ ਸਾਡੇ ਇੱਥੇ ਪਿੰਡ ਦੇ ਮੁੰਡਿਆਂ।
ਬਿਲਕੁਲ, ਬਿਲਕੁਲ।
ਬਹੁਤ ਚੰਗੀ ਨਿਕਲੀ। ਬਾਕੀ ਵੇਖ ਲਓ ਵੀ ਕੱਟੀ 'ਚ ਕੋਈ ਆਪਣੇ ਕੋਲ
ਐ ਆਖੋ। ਹਾਂਜੀ, ਹਾਂਜੀ। ਐ ਆਖੋ। ਠੀਕ ਆ। ਆ ਜਾਓ। ਲਿਆਓ। ਥਣ ਥੁਣ ਬਿਲਕੁਲ ਓਕੇ ਹੋ ਗਏ ਬਾਈ ਜੀ?
ਮੈਂ ਕਿਹਾ ਵੀਰ ਸੋਨੇ ਵਰਗਾ।
ਚਲੋ।
ਦੁੱਧ ਵੀ ਚੰਗਾ ਪਲੂਣ ਨੇ ਦਿੱਤਾ, 8 ਮਹੀਨੇ ਬਣ ਕੇ ਦਿੱਤਾ।
ਬਸ ਠੀਕ ਆ। ਚਲੋ, ਬਸ ਠੀਕ ਆ। ਬੋਲੋ ਬਾਈ ਜੀ ਫਿਰ।
ਮੁੱਲ ਵੀਰ ਅਸੀਂ ਕੋਈ 1.40, 1.30, 1.22 ਦੀ ਝੋਟੀ ਦੇਣੀ ਆ।
1,22,000 ਦੀ।
ਵੇਖ ਲਓ ਵੀ ਕੋਈ ਜ਼ਿਆਦਾ ਤਾਂ ਨਹੀਂ।
ਬਸ ਨਹੀਂ, ਠੀਕ ਆ।
ਹੈਂ? ਵੇਖ ਲਓ ਵੀ ਥੱਲੇ ਕੀ।
ਕਰਦੇ ਮੌਕੇ ਮਾਨ ਦਾ ਛੋੜ।
ਕਰ ਦਾਂਗੇ, ਜੋ ਕੋਈ ਆਊਗਾ ਥੋੜਾ ਬਾਹਲਾ ਮਾਣ ਤਾਣ ਕਿਸੇ ਦਾ ਕਰਾਂਗੇ ਵੀਰ ਭਰਾ ਦਾ।
ਇੱਧਰ
ਪਰ ਕੱਟੀ 'ਚ ਨਹੀਂ ਕੋਈ ਔੜਾ ਹੈਗਾ।
ਠੀਕ ਹੈ। ਇਹ ਵੀ ਗੱਭਣ ਹੈ ਜੀ?
ਇਹ ਵੀ ਗੱਭਣ, ਦੂਜਾ ਸੂਆ। ਗਊ ਠੰਡੀ।
ਗਾਂ ਵੀ ਮੱਝ ਦਾ ਕੰਮ ਹੀ ਕੀਤਾ।
ਵੇਖ ਲਓ, HF ਦੀ ਸਾਹੀਵਾਲ, ਕਿਤੇ ਗਰਮੀ ਨਹੀਂ ਮਨਾਉਣੀ ਇਹਨੇ।
ਹੈਂ ਬਾਈ ਜੀ?
ਹਾਂਜੀ।
ਗਾਂ ਨੇ ਵੀ ਫਿਰ ਮੱਝ ਦਾ ਕੰਮ ਹੀ ਕੀਤਾ ਪਿਆ।
ਗਾਂ ਦੇ ਬਹੁਤ ਟੌਪ ਹੀ ਆ ਗਏ।
ਇਹ ਫਿਰ ਦੁੱਧ ਬਾਈ ਜੀ ਕਿੰਨਾ ਕਰੂਗੀ?
ਇਹਨੇ ਦੁੱਧ ਦਿੱਤਾ ਵਾ 20 ਕਿਲੋ ਵੀਰ।
20 ਕਿਲੋ।
ਪਹਿਲੇ ਸੂਏ।
ਖੜਾਇਆ ਜੇ ਮਾੜਾ ਜਿਹਾ, ਮਾੜਾ ਥਣ ਥੁਣ ਵਿਖਾ।
ਤੇ
ਹਾਂਜੀ, ਸੁੰਬਾ ਹੀ ਆ। ਚਲੋ, ਤੋਰੋ।
ਇੱਧਰ ਵੇਖੋ, ਕਰਮਾਂ ਵਾਲੀ ਨਹੀਂ ਤੇ ਸਾਹੀਵਾਲ ਦੀ ਗਾਂ ਜਿਹੜੀ ਥੱਲੇ ਹੱਥ ਨਹੀਂ ਲਾਉਣ ਦਿੰਦੀ।
ਬਿਲਕੁਲ, ਬਿਲਕੁਲ ਜੀ। ਬਸ ਠੀਕ ਆ। ਬਸ ਤਿਆਰ ਹੀ ਲੱਗ ਰਹੀ ਨਾ ਜੀ।
ਤਿਆਰ ਖੜੀ ਵੀਰ, ਇੱਕ ਦੋ ਦਿਨ ਲੈ ਜੇ।
ਹਾਂਜੀ, ਹਾਂਜੀ।
ਸੂ ਵੀ ਪਵੇ ਦਾ ਡਰ ਕੋਈ ਨਹੀਂ, ਬਹੁਤ ਬਣੀ ਆ।
ਬਿਲਕੁਲ ਜੀ, ਬਿਲਕੁਲ। ਠੀਕ ਆ। ਹਾਂਜੀ ਫਿਰ।
ਸਾਰਾ ਹੀ 67,000 ਰੁਪਈਆ, ਕੋਈ 80 ਨਹੀਂ, 90 ਨਹੀਂ।
500 ਹੀ ਛੋੜ।
ਹੈਂ?
500 ਹੀ ਛੋੜ।
500 ਛੋੜ, ਵੇਖ ਲਓ ਹੁਣ।
67,000 ਤੋਂ ਬਸ ਠੀਕ ਆ ਬਾਈ ਜੀ। ਬਿਲਕੁਲ ਠੀਕ ਆ।
ਤੇ ਫਿਰ ਕਿਸੇ ਗਾਹਕ ਦੇ ਪੱਲੇ ਕੁਛ ਪਾਊਗੀ, ਐਵੇਂ ਕਹਿਵੇਂ ਵਾਲੀ ਗੱਲ ਨਹੀਂ। ਇਧਰ ਵੇਖੋ।
ਤੇ
ਬਿਲਕੁਲ। ਤੇ ਆਹ ਜੀ?
ਆ ਚਾਰੇ 45 ਦਾ ਲਾਟ, ਜਿਹੜੀ ਮਰਜ਼ੀ ਕੋਈ ਲੈ ਲੇ। ਸੂਈ ਲੈ ਲੇ, ਗੱਭਣ ਵੱਛੀ ਲੈ ਲੇ, ਜਰਸੀ ਲੈ ਲੇ।
ਹਾਂਜੀ। ਹਾਂ। ਹਾਂ।
ਆ ਵੀ ਸਾਹੀਵਾਲ ਦੀ ਜਰਸੀ ਵੱਛੀ ਵੇਖੋ ਤੇ ਚਾਰੇ ਠੰਡੀਆਂ, ਕੋਈ ਚਾਵੇ ਲੈ ਜੂ ਤੇ 45,000 ਦੀਆਂ ਚੌਵੇਂ ਜਿਹੜੀਆਂ, ਜਿਹੜਾ ਮਰਜ਼ੀ ਕੋਈ ਲੈ ਜੇ।
ਆ ਵੀ 45 45 ਹਜ਼ਾਰ ਦੀਆਂ। ਬਸ ਠੀਕ ਆ, ਚੱਲਣ ਦੋ ਫਿਰ, ਤੋਰੋ।
ਵੱਛੀਆਂ ਵੇਖ ਲਓ ਵੀ ਕਿੱਦਾਂ ਦੀਆਂ, ਮਿਲਣੀਆਂ ਨਹੀਂ ਇਹ ਭਾ।
ਬਿਲਕੁਲ। ਲੈ, ਨਹੀਂ ਮਿਲਣੇ, ਨਹੀਂ ਮਿਲਣੇ ਜੀ।
ਇਹ ਸਿਰਫ ਦਿਹਾੜੀ ਧੂੜੀ ਲਾਉਣ ਵਾਲਾ ਹੀ ਕੰਮ ਆ, ਜੇ ਦਿਹਾੜੀ ਧੱਪੇ ਵਾਲਾ ਹੀ, ਆਈਆਂ ਉਈਆਂ ਦਾ ਹੀ।
ਲਓ ਜੀ, ਲਓ ਜੀ, ਚਾਰੇ 45 45 ਹਜ਼ਾਰ ਦੀਆਂ। ਮੈਂ
ਪਰ ਗਾਵਾਂ ਵੇਖ ਲਓ ਵੀ
ਇਹ ਗੱਭਣ ਹੈ ਜੀ?
ਗੱਬਣ ਵੱਛੀ ਵੀਰ ਵੇਖ, ਜ਼ਿਆਦਾ ਨਾ ਭਰੂ ਨਾ ਤੇ 17 ਕਿਲੋ ਦੁੱਧ ਰਮਾਨ ਨਾਲ ਦੇ ਦੂ ਵੱਛੀ।
ਨਹੀਂ, ਠੀਕ ਹੈ। ਘਰ ਜਾਣਾ ਬਾਜੀ, ਘਰ ਜਾਣਾ, ਘਰ ਜਾਣਾ।
ਥਣ ਵੇਖ ਲਓ ਕਿੰਨਾ ਸਪੈਸ਼ਲ ਲੱਗਾ ਤੇ ਬਰੀਡ ਨਸਲ ਕੋਈ ਗੱਲ ਨਹੀਂ ਕਰਨ ਵਾਲੀ।
ਬਿਲਕੁਲ ਠੀਕ ਆ।
ਤੇ ਇਹ ਨਹੀਂ ਵੀ ਗਰਮ ਗੁਰਮ ਹੋਣਗੀਆਂ, ਠੰਡੀਆਂ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ। ਬੰਦ ਜੀ ਨੇ 45,000 ਦੀ। ਛੋਟ ਛਾੜ ਕਰੋਗੇ ਮਾੜੀ ਮੋਟੀ ਕਿ ਨਹੀਂ ਜੀ?
45,000 ਨਾਲ ਪੁੱਠਾ ਜਿਹੜਾ ਮਰਜ਼ੀ ਕੋਈ ਲੈ ਜਾ। ਹਾਂਜੀ, ਛੋੜ ਇਹਦੇ ਚ ਹੁਣ ਕੀ ਕਰਾਂਗੇ, 100 200 ਹੀ ਹੋਣੀ, 500 ਨਹੀਂ ਹੋਣੀ।
ਛੋਟ ਛਾੜ ਕਰ ਦੋਗੇ? 100 100 200 200।
ਤੇ ਆ ਵੀ ਗਾਂ 2.5-3 ਕਿਲੋ ਉੱਥੇ ਚੋਈ ਆ, ਦੁੱਧ 17-18 ਕਿਲੋ ਦੇ ਦੂ, ਵੱਡੀ ਗਾਂ ਵਾ, ਵੱਛੀ ਮਗਰ।
ਠੀਕ ਆ। ਅੱਛਾ, ਵੱਛੀ ਆ ਗਈ ਮਗਰ, ਵੱਛੀ ਮਗਰ ਆ ਗਈ।
ਹਾਂਜੀ ਹਾਂ, ਵੱਛੀ ਮਗਰ
ਲਓ ਜੀ, ਇਹ ਵੀ 45,000 ਦੀ।
ਵੇਖ ਲਓ, ਹੋ ਸਕੇ ਕਿ ਚੰਗੇ ਥਾਂ ਚਲੇਗੀ ਭਾਵੇਂ 20 ਚ ਵਾਜੇ।
ਬਸ ਠੀਕ ਆ।
ਤੇ ਚਵਾਈ ਚੁਈ ਬਹੁਤ ਵਧੀਆ, ਵੱਡੀ ਗਾਂ, 2-2.5 ਕਿਲੋ 3 ਕਿਲੋ ਗਾਂ ਚੋਈ ਉੱਥੇ।
ਇਹ ਵੀ ਤੋਰੋ ਜੀ। ਲਓ ਜੀ, ਚੱਲਣ ਤੋਂ ਕਰਾਂ ਜੀ ਇਹ ਵੀ।
ਇਹ ਨਹੀਂ ਵੀ ਨਿੱਕੀਆਂ ਵਾ, ਆਪਾਂ ਨੂੰ ਭਾਅ ਨਾਲ ਮਿਲੀਆਂ ਵਾ ਤੇ ਆਪਾਂ ਭਾਅ ਨਾਲ ਹੀ ਦੇ ਦੇਣੀਆਂ ਅੱਜ।
ਬਿਲਕੁਲ ਭਾਅ ਨਾ ਦੇ। ਬਸ ਠੀਕ ਆ, ਆ ਜਾਓ ਕਰਾਂ ਜੀ। ਚਲੋ 45,000 ਦੀ ਇਹ ਵੀ ਬੰਦ ਕਰੋ।
ਨਾ ਕੋਈ ਲੈਂਦਾ ਭੁੱਲੇ, ਨਾ ਹੀ ਲੈਂਦੇ ਭੁੱਲੇ, ਦਿੰਦੇ ਭੁੱਲੀਏ।
ਠੀਕ ਹੈ। ਇਹ ਬਾਈ ਜੀ ਗੱਭਣ ਆ?
ਇਹ ਵੀ ਗੱਬਣ ਵੱਛੀ ਜਰਸੀ ਵੇਖੋ, ਪਿਓਰ, ਇੱਕੇ ਘਰੋਂ ਲਿਆ ਜੋੜਾ।
ਇਹ ਵੀ ਗੱਭਣ ਆ, ਜਰਸੀ। ਇਹ ਵੀ ਖੋਲੋ। ਲਓ ਜੀ, ਇਹ ਵੀ ਗੱਭਣ ਵੈੜ, ਜਰਸੀ ਪਿਓਰ। ਇਹ ਵੀ ਤੋਰੋ ਬਾਈ ਜੀ।
ਮਾਲ 50,000 ਦਾ ਹੀ ਉਹ ਵੀ ਹੈਗਾ ਕਿ ਨਹੀਂ ਹੈਗਾ?
ਹੈਗਾ ਜੀ, ਹੈਗਾ।
ਮਾਲ 50-50 ਹਜ਼ਾਰ ਦਾ ਹੀ ਆ।
ਦੇਖੋ ਬਾਈ ਜੀ, ਤਾਂ ਹੀ ਮਾਲ ਤੁਹਾਡਾ ਵਿਕੀ ਜਾਂਦਾ ਜਲਦੀ।
ਆਪਾਂ
ਹੁਣ ਤਿੰਨ ਵੈੜ ਤੁਹਾਡੇ ਕੋਲ ਸੀ, ਕਿੱਡੇ ਵਾਲੀ ਤੇ ਮੁੱਲ ਸੀ ਕਿਤੇ ਜਦੋਂ 51 ਵਾਲੀ 52, ਤੇ ਮੇਰੇ ਤੋਂ ਪਹਿਲੋਂ ਗਈ ਹੋਣੀ ਉਹ।
ਆ ਯਾਰ ਆਪਾਂ ਛੇ ਦਾ ਕਿੰਨਾ ਮਾਲ ਉਦੋਂ 6-7 ਦੀ ਪਾਈ, ਆਪਾਂ ਕੋਈ ਜ਼ਿਆਦਾ ਮਾਰਜਨ ਨਹੀਂ ਆ, ਹਿਸਾਬ ਨਾਲ ਹੀ
ਹਾਂ, ਉਹ ਮੈਨੂੰ ਪਤਾ ਕਿੰਨੇ ਫੋਨ ਆ ਬਾਈ ਜੀ ਦੁਬਾਰਾ। ਮੈਂ ਕਿਹਾ ਵੀਰੇ ਉਹਦਾ ਵੇਖ ਗਈ।
2-2.5 3 ਹਜ਼ਾਰ ਰੁਪਈਆ ਬਸ, 2000। ਆਹ ਹੁਣ ਅਸੀਂ ਗਾਈਆਂ ਲਈਆਂ ਨਾ, ਇਹ ਮੈਨੂੰ ਲੱਗਦਾ 10,000 ਵੀ ਨਹੀਂ ਬਚਣਾ ਸਾਰੀਆਂ ਚੋਂ।
ਹਾਂ ਹਾਂਜੀ,
ਸਹੀ ਗੱਲ ਹੀ ਉਹ ਹੈਂ।
ਹਾਂ ਚਲੋ 45,000 ਦੀ ਇਹ ਵੀ, 100 ਛੋੜ।
ਇਹ ਆ ਵੀ ਅਸੀਂ ਲਿਆਂਦੀਆਂ ਵਾ, ਫਿਰ ਸਾਨੂੰ ਕੋਈ ਐਡਾ ਲੰਮਾ।
ਚਲੋ ਜਾਣ ਦਿਓ ਜੀ। ਤੇ ਆਹ ਬਾਈ ਜੀ ਫਿਰ?
ਆਹ ਵੱਛੀ ਵੀਰ ਜਿਹੜੀ ਆ ਨਾ,
ਹਾਂਜੀ ਹਾਂਜੀ
ਆਹ ਵੱਛੀ ਜਿਹੜੀ ਆ, ਇਹਨੇ ਪਲੂਣ ਨੇ 18-19 ਕਿਲੋ ਦੁੱਧ ਦਿੱਤਾ ਜੇ, ਵੱਡੀ ਵੱਛੀ ਆ।
ਹਾਂਜੀ,
ਇਹ ਨਾ ਕੋਈ ਮੰਨ ਕੇ ਚੱਲੇ ਵੀ ਨਿੱਕੀ ਖਰੇ ਵੀ ਪੰਦੇ, ਵੱਡੀ ਵੱਛੀ 20 ਲੀਟਰ ਹੀ ਵੈੜ ਧਾਰਾਂ ਦੇ ਦੂ ਇਹ ਵੀ।
ਵੱਡੀ ਨਹੀਂ, ਠੀਕ ਹੈ। ਇਹ ਵੀ ਤੋਰੋ।
ਵੇਖ ਲਓ ਕੱਦ ਕਿੱਡਾ ਵਾ, ਇਹ 60,000 ਨੂੰ ਹੱਥ ਲਾ ਜਾਣਾ ਇਹਨੇ ਸੂਈ ਸਵਾਈ ਹੋਵੇ ਤੇ।
ਬਿਲਕੁਲ, ਇਹ ਵੀ 45,000 ਦੀ, 100 ਛੋੜ ਜਾਂ 200 ਬਾਈ ਉਹਨੇ ਮਰਜ਼ੀ। ਠੀਕ ਹੈ ਜੀ।
ਤੇ ਇਹ ਠੰਡੀ, ਇਧਰ ਵੇਖੋ,
ਬਸ ਠੀਕ ਆ।
ਵੀਰ, ਛੋਟੀ ਤੇ ਨਹੀਂ?
ਨਹੀਂ ਨਹੀਂ, ਵੱਡੀ ਵੈੜ।
ਵੱਡੀ ਵੱਛੀ ਆ, 60,000 ਦਾ ਮਾਲ ਵਾ।
ਬਿਲਕੁਲ। ਲੈ ਚਲੋ ਚਲੋ। ਚਲੋ। ਬਸ ਚਾਰ ਵੈੜਾਂ 45-45 ਹਜ਼ਾਰ ਦੀ, ਇੱਕ 67,000 ਦੀ। ਇਹ ਹੁਣ ਆ ਗਈ ਮੱਝ।
ਮੱਝ ਆ ਗਈ ਤਿੱਲ।
ਅੱਛਾ, ਤਿੱਲ ਹੈ ਜੀ ਇਹ?
ਤਿੱਲ ਮਹੀਂ। ਅੱਛਾ। ਅੱਧਾ ਕੁ ਥਣ ਹੈਗਾ, ਪਰ ਤਿੱਲੜਾਂ 'ਚ ਹੀ ਦੇਣੀ, ਕੱਟੀ ਮਗਰ। ਤੇ 60,000 ਦੀ ਦੇਣੀ ਸਾਰੀ।
60,000 ਦੀ।
ਸਾਰੀ। ਵੇਖ ਲਾ ਵੀ ਦੁੱਧ ਕੋਈ ਵੇਚੇ 10 ਕਿਲੋ।
ਬਿਲਕੁਲ, ਲੈ ਚਲੋ ਜੀ ਇਹ ਵੀ। ਲਓ ਜੀ।
ਆਪਾਂ ਕੋਈ ਇਹਨਾਂ ਨੂੰ ਟਾਈਮ ਟੂਮ ਨਹੀਂ ਲਾਇਆ, ਇਹ ਚੋਈਆਂ ਵਾ।
ਨਹੀਂ ਨਹੀਂ, ਬਿਲਕੁਲ ਦਿਖੀ ਜਾਂਦਾ, ਹੈਂ? ਪਤਾ ਹੀ ਆ ਆਪਾਂ।
ਵੀ ਜੇ ਕੋਈ ਆਖੇ ਵੀ ਇਹ ਬਹੁਤ ਜ਼ਿਆਦਾ ਟਾਈਮ ਇਹਨਾਂ ਨੂੰ ਲੱਗੇ ਆ, ਉਹ ਗਾਂ ਦੁਪਹਿਰੇ ਚੋਈ ਜੇ ਉਦੋਂ ਲਈ ਤੇ ਉਦਾਂ ਹੀ ਨੱਥ ਪਈ, ਉਦਾਂ ਹੀ ਲਿਆਂਦੀਆਂ। ਤੇ ਵੇਖ ਲਾ ਪਾ ਕਿੱਡੀ 50,000 ਦੀ ਉਦਾਂ ਹੀ ਆ ਮੈਂਹ ਕਿੱਡੀ ਆ।
ਲਓ ਜੀ, ਬਿਲਕੁਲ ਠੀਕ ਹੈ।
ਤੇ ਚੋਣ ਇੱਕ ਨੰਬਰ ਦੀ।
ਠੀਕ ਹੈ। ਨਾਲੇ ਸਿੰਗਲ ਹੱਡੀ।
ਪਤਾ ਨਹੀਂ ਕਿਹੜੀ ਹੱਡੀ, ਅਸੀਂ ਕਿਹੜਾ 2 ਲੱਖ ਵੱਟਣ ਡਏ ਵੀ ਇੱਕ ਹੱਡੀ ਕਹੀਏ।
ਹੈਂ ਬਾਈ ਜੀ, 60,000?
60,000 ਦੀ ਸਾਰੀ।
ਚਲੋ।
ਕੱਟੀ ਵੇਖ ਵੀਰ।
ਕੱਟੀ ਮਗਰ ਆ ਗਈ ਆ।
ਮੁਫਤ ਪਹਾੜੇ ਲਵੇਰਾ, ਮੁਫਤ ਪਹਾੜੇ।
ਬਿਲਕੁਲ, ਬਿਲਕੁਲ ਜੀ। ਚਲੋ। ਦੇਖੋ ਜੀ, ਆਹੀ ਪਸ਼ੂ ਸੇਲ ਆ ਬਾਈਆਂ ਕੋਲ ਜੀ। ਬਾਕੀ ਮੇਰਾ ਵੀਰ ਇੱਥੇ ਆਓ, ਚੈੱਕ ਕਰੋ, ਚੁਆਈ ਕਰੋ, ਪਾਸ ਕਰੋ। ਠੀਕ ਹੈ ਨਾ ਬਾਈ ਜੀ?
ਜਿੱਦਾਂ ਮਰਜ਼ੀ ਕੋਈ ਮੇਰਾ ਵੀਰ ਭਰਾ ਕਰੇ, ਪਹਿਲੀ ਗੱਲ ਤੇ ਕਿਸੇ ਨੇ ਕਰਨੀ ਹੀ ਨਹੀਂ।
ਚਲੋ।
ਇਦਾਂ ਹੀ ਲੈ ਲੂ ਜਾਣੀ।
ਪਤਾ ਹੀ ਬਾਈ ਜੀ, ਸਾਨੂੰ ਪਤਾ ਭਾ ਕੀ ਰਿਹਾ। ਹਾਂ, ਤੇ ਬਾਈ ਜੀ ਫਿਰ ਬੋਲੋ ਨੰਬਰ।
ਨੰਬਰ ਵੀਰ ਆਪਣਾ 88728 ਆ ਤੇ 48166। ਪਿੰਡ ਆਪਣਾ ਚੂੰਗ ਆ, ਬਿਆਸ ਸਾਨੂੰ 15 ਕਿਲੋਮੀਟਰ ਵਾ।
ਠੀਕ ਹੈ।
ਤੇ ਬਟਾਲਾ ਵੀ 15 ਵਾ।
ਠੀਕ ਹੈ।
ਤੇ ਟਾਂਡਾ 20।
ਠੀਕ ਹੈ।
ਠੀਕ ਆ। ਤਰਨ ਤਾਰਨ ਹੈਗਾ ਇੱਥੋਂ 30-40 ਕਿਲੋਮੀਟਰ, ਜਿਹੜਾ ਵੀਰ ਭਰਾ ਬਾਰ-ਬਾਰ ਪੁੱਛਦੇ ਆ, ਅੱਧੇ ਜੇ ਚ ਬੈਠੇ ਆ ਆਪਾਂ।
ਬਿਲਕੁਲ ਜੀ।
ਤੇ ਜਦੋਂ ਮਰਜ਼ੀ ਆਓ, ਵੇਖੋ, ਜਾਂਚੋ, ਕੋਈ ਗੱਲ ਨਹੀਂ।
ਠੀਕ ਹੈ, ਸਤਿ ਸ਼੍ਰੀ ਅਕਾਲ।